ਜਿਸ ਸੂਰਮੇ ਦੀ ਮੈਂ ਗੱਲ ਕਰ ਰਿਹਾ ਵਾਂ, ਉਹ ਸੂਰਮਾ ਜਿਹੜਾ ਪੰਜਾਬ ਦੀ ਧਰਤੀ ਤੇ ਜੰਮਿਆ, ਸ਼ਹੀਦ ਊਧਮ ਸਿੰਘ ਕੰਬੋਜ, 26 ਦਸੰਬਰ 1899 ਨੂੰ ਜਿਸ ਦਾ ਜਨਮ ਹੋਇਆ ਪੰਜਾਬ ਦੇ ਵਿੱਚ ਔਰ 31 ਜੁਲਾਈ 1940 ਨੂੰ ਜਿਹਨੇ ਸ਼ਹੀਦੀ ਪਾਈ ਲੰਡਨ ਦੇ ਵਿੱਚ ਜਾ ਕੇ। ਜੀ ਹਾਂ ਦੋਸਤੋ, 13 ਅਪ੍ਰੈਲ 1919 ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਲਗਭਗ 20,000 ਲੋਕਾਂ ਦੀ ਸਭਾ ਬੁਲਾਈ ਗਈ, ਜਿਸ ਦੇ ਵਿੱਚ ਲੰਡਨ ਦੇ ਜਨਰਲ ਡਾਇਰ ਅੰਗਰੇਜ਼ ਨੇ ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਬਰਸਾਈਆਂ। ਭੱਜ ਦੌੜ ਦੇ ਵਿੱਚ 18 ਮਿੰਟਾਂ ਦੇ ਵਿੱਚ ਲਗਭਗ 2000 ਤੋਂ ਲੈ ਕੇ 3000 ਜੋ ਕਿ ਕ੍ਰਾਂਤੀਕਾਰੀ ਉੱਥੇ ਸ਼ਹੀਦ ਹੋਇਆ। ਉਸ ਤੋਂ ਬਾਅਦ ਆਪਣੀ ਜਾਨ ਬਚਾਉਣ ਵਾਸਤੇ ਤੁਸੀਂ ਅੱਜ ਵੀ ਜਲਿਆਂਵਾਲੇ ਬਾਗ ਦੇ ਵਿੱਚ ਜਾ ਕੇ ਦੇਖਿਆ ਜੇ, ਜਿੱਥੇ ਕਿ ਇੱਕ ਖੂਹ ਹੈ, ਉਸ ਖੂਹ ਦੇ ਵਿੱਚ ਕਈਆਂ ਨੇ ਛਾਲਾਂ ਮਾਰੀਆਂ ਔਰ ਜੋ ਚਾਰ ਚੁਫੇਰੇ ਬਾਉਂਡਰੀ ਸੀ, ਉਸ ਬਾਉਂਡਰੀ ਦੇ ਉੱਪਰ ਵੀ ਕਈਆਂ ਨੇ ਕੋਸ਼ਿਸ਼ ਕੀਤੀ ਆਪਣੀ ਜਾਨ ਬਚਾਉਣ ਵਾਸਤੇ, ਲੇਕਿਨ ਉਹ ਪਾਪੀ ਜਨਰਲ ਡਾਇਰ, ਜਿਸ ਨੇ 3.5 ਫੁੱਟ ਦਾ ਇੱਕ ਮੇਨ ਗੇਟ ਜਲਿਆਂਵਾਲਾ ਬਾਗ ਦਾ, ਉਸ ਦੇ ਅੱਗੇ ਤੋਪ ਖੜ੍ਹੀ ਕਰ ਦਿੱਤੀ ਔਰ ਨਿਹੱਥੇ ਕ੍ਰਾਂਤੀਕਾਰੀਆਂ ਨੂੰ ਸ਼ਹੀਦ ਕਰ ਦਿੱਤਾ। ਲਗਭਗ 21 ਸਾਲਾਂ ਬਾਅਦ ਇਸ ਕੌਮ ਦੇ ਹੀਰੇ ਨੇ ਲੰਡਨ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਸਨਮਾਨਿਤ ਕਰਨਾ ਸੀ, ਉਸ ਦੀ ਭਰੀ ਸਭਾ ਦੇ ਵਿੱਚ ਗੋਲੀ ਮਾਰ
ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਲੇਕਿਨ ਅਸੀਂ ਕੀ ਕਰ ਰਹੇ ਹਾਂ? ਸਿਰਫ ਤੇ ਸਿਰਫ ਸ਼ਹੀਦਾਂ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਜਾਂ ਉਹਨਾਂ ਦੇ ਸ਼ਹੀਦੀ ਦਿਨ ਦੇ ਉੱਤੇ ਯਾਦ ਕਰਦੇ ਆ। ਦੋਸਤੋ, ਉਹ ਦਿਨ ਯਾਦ ਕਰਿਆ ਜੇ, ਉਹ ਦਿਨ ਦੂਰ ਨਹੀਂ ਹੈਗਾ ਜਿਸ ਟਾਈਮ ਸਾਨੂੰ ਇਹ ਵੀ ਕਹਿਣਾ ਪਏਗਾ ਕਿ ਇਹ ਵਾਲੇ ਜਿਹੜੇ ਸਾਡੇ ਮਾਂ ਪਿਓ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਏ, ਕਿ ਇਹ ਵੀ ਸਾਡੇ ਰਿਸ਼ਤੇਦਾਰ ਨੇ। ਅਸੀਂ ਆਪਣੀ ਕੌਮਾਂ ਨੂੰ ਭੁੱਲ ਗਏ, ਆਪਣੀ ਵਿਰਾਸਤ ਭੁੱਲ ਗਏ ਔਰ ਆਪਣੀ ਕੌਮ ਨੂੰ ਭੁੱਲ ਕੇ ਆਪਣੇ ਜਜ਼ਬਾਤ ਭੁੱਲ ਗਏ, ਆਪਣੀ ਅਣਖ ਭੁੱਲ ਗਏ। ਅੱਜ ਜੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਤੇ ਸਿਰਫ ਇੱਕ ਦਿਨ ਵਾਸਤੇ, 364 ਦਿਨ ਕਿੱਥੇ ਗਏ ਉਹ ਸ਼ਹੀਦ, ਕਿੱਥੇ ਗਈਆਂ ਉਹਨਾਂ ਦੀਆਂ ਸ਼ਹੀਦੀਆਂ, ਜਿਨ੍ਹਾਂ ਨੂੰ ਅਸੀਂ ਆਪਣੇ ਕੰਮਾਂ ਦੇ, ਆਪਣੇ ਰੁਝੇਵਿਆਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਯਾਦ ਨਹੀਂ ਕਰਦੇ। ਔਰ ਅੱਜ ਤੁਸੀਂ ਦੇਖਿਆ ਹੋਵੇਗਾ ਸੰਗਰ ਸਾਧਾ ਦੇ ਵਿੱਚ, ਜਿਹੜਾ ਕਿ ਪਿੰਡ ਜ਼ਿਲ੍ਹਾ ਸਰਸਾ ਦਾ ਪਿੰਡ ਸੰਗਰ ਸਾਧਾ, ਜਿੱਥੇ ਹਰ ਸਾਲ ਸ਼ਹੀਦ ਊਧਮ ਸਿੰਘ ਕੰਬੋਜ ਦੀ ਜੈਅੰਤੀ ਮਨਾਈ ਜਾਂਦੀ ਹੈ। ਜੇ ਗੱਲ ਕਰੀਏ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਗੱਡੀਆਂ ਔਰ ਲੱਖਾਂ ਲੋਕ ਪਹੁੰਚਦੇ ਨੇ। ਗਰੀਬਾਂ ਦਾ ਪਰਿਵਾਰ ਵੇਖਿਆ ਜੇ, ਅੱਜ ਵੀ ਗਰੀਬੀ ਰੇਖਾ ਦੇ ਵਿੱਚ ਸ਼ਹੀਦ ਭਗਤ ਸਿੰਘ, ਉਹਨਾਂ ਦੇ ਜਾ ਕੇ ਪਰਿਵਾਰ ਦੇ ਹਾਲਾਤ ਦੇਖੋ, ਸ਼ਹੀਦ ਊਧਮ ਸਿੰਘ ਕੰਬੋਜ ਦੇ ਪਰਿਵਾਰ ਦੇ ਹਾਲਾਤ ਜਾ ਕੇ ਦੇਖਿਆ ਜੇ, ਗਰੀਬੀ ਰੇਖਾ ਦੇ ਵਿੱਚ ਜੂਝ ਰਹੇ ਨੇ। ਅੱਜ ਵੀ ਫੌਜੀ ਜਿਹੜੇ ਬਾਰਡਰਾਂ ਦੇ ਉੱਪਰ ਡਿਊਟੀ ਕਰ ਰਹੇ ਨੇ, ਉਹਨਾਂ ਫੌਜੀਆਂ ਦੇ ਪਰਿਵਾਰਾਂ ਦੇ ਜਾ ਕੇ ਤੁਸੀਂ ਹਾਲਾਤ ਦੇਖੋ। ਇਹਨਾਂ ਤੋਂ ਜਾਗਰੂਕਤਾ ਦੀ ਲੋੜ ਏ। ਅਗਰ ਗੱਲ ਕਰੀਏ ਤੇ ਹਰ ਦਿਨ ਉਹ ਸ਼ਹੀਦਾਂ ਦਾ ਦਿਨ ਮੰਨਿਆ ਜਾਂਦਾ ਏ, ਕਿਉਂਕਿ ਇਹੋ ਜਿਹਾ ਕੋਈ ਦਿਨ ਨਹੀਂ ਹੈ ਕਿ ਜਿਸ ਦਿਨ ਸਾਡੀ ਕੌਮ ਦੇ ਹੀਰਿਆਂ ਨੇ ਜਾਨ ਨਾ ਵਾਰੀ ਹੋਵੇ। ਲੇਕਿਨ ਅਸੀਂ ਰਹਿ ਗਏ ਹਾਂ ਅੱਜ ਇੱਕ ਸਾਲ ਦੇ ਵਿੱਚ ਇੱਕ ਮੇਲਾ ਮਨਾਉਣ ਵਾਸਤੇ। ਇਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਜ਼ਾਇਆ ਨਾ ਜਾਣ ਦਈਏ।
ਇਹਨਾਂ ਨੇ ਇੱਕ ਪਰਿਵਾਰ ਵਾਸਤੇ ਆਪਣੀ ਜਾਨ ਨਹੀਂ ਵਾਰੀ, ਇਹਨਾਂ ਨੇ ਆਪਣੇ ਪੂਰੇ ਮੁਲਕ ਵਾਸਤੇ ਜਾਨ ਵਾਰੀ ਏ, ਹਰ ਬਰਾਦਰੀ ਵਾਸਤੇ ਜਾਨ ਵਾਰੀ, ਹਰ ਧਰਮ ਵਾਸਤੇ ਜਾਨ ਵਾਰੀ ਏ। ਤੇ ਦੋਸਤੋ, ਕੁਝ ਤਸਵੀਰਾਂ ਤੁਹਾਨੂੰ ਅੰਦਰ ਪੰਡਾਲ ਦੀਆਂ ਵੀ ਦਿਖਾਈਆਂ ਜਾਣਗੀਆਂ, ਕੁਝ ਤਸਵੀਰਾਂ ਤੁਹਾਨੂੰ ਇੱਥੇ ਲੰਗਰ ਹਾਲ ਦੀਆਂ ਵੀ ਵਿਖਾਈਆਂ ਜਾਣਗੀਆਂ। ਜਿੰਨੇ ਵੀ ਸੇਵਾਦਾਰ ਆਏ ਨੇ, ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਪ੍ਰਸ਼ਾਸਨ ਪਹੁੰਚਿਆ ਇੱਥੇ। 31 ਜੁਲਾਈ ਦਾ ਜਿਹੜਾ ਅੱਜ ਦਿਨ ਸੀ, ਸਰਕਾਰੀ ਛੁੱਟੀ ਵੀ ਹੋਈ, ਸਕੂਲ ਦੀਆਂ ਵੈਨਾਂ ਵੀ ਚੱਲ ਕੇ ਆਈਆਂ। ਤੇ ਦੋਸਤੋ, ਕਾਫੀ ਅੰਦਰ ਹਜ਼ਾਰਾਂ ਦੀ ਜਿਹੜੀ ਗਿਣਤੀ ਦੇ ਵਿੱਚ ਅੱਜ ਭੀੜ ਦਿਖਾਈ ਗਈ ਹੈ। ਲੇਕਿਨ ਜੇ ਤੇ ਇੱਥੋਂ ਤੱਕ ਹੀ ਸੀਮਿਤ ਸੀ ਕਿ ਅਸੀਂ ਆਏ, ਉਸ ਕੌਮ ਦੇ ਹੀਰੇ ਨੂੰ ਅਸੀਂ ਯਾਦ ਕਰਕੇ ਆਪਣਾ ਰੋਟੀ ਖਾ ਕੇ ਘਰੇ ਚਲੇ ਗਏ, ਤੇ ਵੀਰ ਜੀ, ਇੱਥੇ ਆਉਣਾ ਵਿਅਰਥ ਹੈ। ਉਹਨਾਂ ਦਾ ਇਤਿਹਾਸ ਪੜ੍ਹੋ, ਉਹਨਾਂ ਦੀ ਇਤਿਹਾਸ ਦੇ ਵਿੱਚ ਉਹਨਾਂ ਦੀ ਪਰਿਵਾਰਕ ਹਾਲਾਤ ਦੇਖੋ, ਉਹਨਾਂ ਸ਼ਹੀਦਾਂ ਦੀ ਜਿਨ੍ਹਾਂ ਨੇ ਕੌਮ ਦੇ ਉੱਤੋਂ ਜਾਨ ਵਾਰੀ, ਉਹਨਾਂ ਦਾ ਤੁਸੀਂ ਸਾਥੀਓ ਜਜ਼ਬਾ ਦੇਖੋ, ਕਿੰਨੇ ਤਸੀਹੇ ਦਿੱਤੇ ਗਏ। 21 ਸਾਲਾਂ ਦੇ ਬਾਅਦ ਵਿੱਚ ਜਾ ਕੇ ਲੰਡਨ ਦੇ ਵਿੱਚ ਜਨਰਲ ਡਾਇਰ ਨੂੰ ਮਾਰ ਕੇ ਕਿਵੇਂ ਉਸ ਕੌਮ ਦੇ ਹੀਰੇ ਨੇ ਬਦਲਾ ਲਿਆ, ਜਿਹੜਾ ਕਿ ਜਲਿਆਂ ਵਾਲੇ ਬਾਗ ਦੇ ਵਿੱਚ 20,000 ਕ੍ਰਾਂਤੀਕਾਰੀਆਂ, ਨਿਹੱਥੇ ਕ੍ਰਾਂਤੀਕਾਰੀਆਂ ਦੇ ਉੱਤੇ ਗੋਲੀਆਂ ਚਲਾਈਆਂ ਸੀ। ਸੋ ਦੋਸਤੋ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਹਰ ਦਿਨ ਉਹਨਾਂ ਸੂਰਮਿਆਂ ਨੂੰ ਯਾਦ ਕਰਨਾ ਚਾਹੀਦਾ ਏ, ਕਿਉਂਕਿ ਸਾਡੇ ਜੇ ਅੱਜ ਅਸੀਂ ਆਪਣੇ ਪਰਿਵਾਰ ਦੇ ਵਿੱਚ ਬੈਠੇ ਆ ਨਾ, ਤਾਂ ਉਹਨਾਂ ਸ਼ਹੀਦਾਂ ਵਾਸਤੇ ਬੈਠੇ ਆ, ਉਹਨਾਂ ਸ਼ਹੀਦਾਂ ਕਰਕੇ ਬੈਠੇ ਆ। ਔਰ ਜਿਹੜੇ ਅੱਜ ਬਾਰਡਰ ਤੇ ਸਾਡੇ ਵੀਰ ਡਿਊਟੀ ਕਰ ਰਹੇ ਨੇ, ਜਿੱਥੇ ਤੁਸੀਂ ਦੇਖਦੇ ਨਿੱਤ ਸ਼ਹੀਦ ਹੁੰਦੇ ਨੇ, ਤੇ ਦੋਸਤੋ, ਉਹਨਾਂ ਨੂੰ ਵੀ ਸਲਾਮ ਏ, ਸੱਜਦਾ ਸਲਾਮ ਉਹਨਾਂ ਨੂੰ। ਤੇ ਮੈਂ ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।